ਇਸ ਤਰ੍ਹਾਂ ਜੀ ਇਨਵੈਸਟੀਗੇਸ਼ਨ ਤਾਂ ਪ੍ਰਸ਼ਾਸਨ ਹੀ ਕਰ ਸਕਦਾ ਜੀ ਹੋਰ ਆਮ ਸਾਡੇ ਵਰਗਾ ਆਮ ਪਹੁੰਚ ਦਾ ਕਰ ਨਹੀਂ ਸਕਦਾ ਸੀ ਤਾਂ ਵੱਤਵਾਦ ਉਹਦੀ ਆਇਡੈਂਟੀਫਿਕੇਸ਼ਨ ਕਰ ਸਕਦੇ ਹੁਣ ਹੋਰ ਇਸ ਵਾਰ ਤਾਂ ਅਸੀਂ ਕਰ ਨਹੀਂ ਸਕਦਾ ਅਸੀਂ ਤਾਂ ਆਇਡੈਂਟੀਫਿਕੇਸ਼ਨ ਕਰਤੀ ਵੀ ਸਰਬਜੀਤ ਕੌਰ ਜਿਹੜੀ ਆ ਵਾਈਫ ਆਫ ਕਰਨਲ ਸਿੰਘ ਵਾਸੀ ਪਿੰਡਾਂ ਮਾਨੀਕਪੁਰ ਆਪਣੀ ਮੈਰਿਜ ਤੋਂ ਲੈ ਕੇ ਅੱਜ ਤੱਕ ਰਹਿ ਰਹੀ ਹੈ ਤੇ ਹੁਣ ਉਸਦੇ ਮਨ ਦੇ ਵਿੱਚ ਕੀ ਆ ਕੀ ਨਹੀਂ ਇਸ ਬਾਰੇ ਸਾਨੂੰ ਕੁਝ ਨਹੀਂ ਪਤਾ ਇੰਨੇ ਉਹ ਗੁਰੂ ਧਾਮ ਦੇ ਯਾਤਰਾ ਵਾਸਤੇ ਗੁਰਦੁਆਰਾ ਸ਼ਰੀਰਕਾਲਾ ਸਾਹਿਬ ਵਾਸਤੇ ਗਈ ਸੀ ਉੱਥੇ ਜਾ ਕੇ ਆਪਣੇ ਕਿਸੇ ਵਾਕ ਵਕਾਰ ਜਿਸ ਨੂੰ ਕਿ ਨਾਸਰ ਹਸੈਨ ਦੇ ਨਾਮ ਦੇ ਨਾਲ ਵਿਅਕਤੀ ਰਹਾ ਜਿੰਨੇ ਗੱਲਬਾਤ ਕਰਕੇ ਉਹਦੇ ਨਾਲ ਨਿਕਾਹ ਕਰਾ ਲਿਆ ਪਾਕਿਸਤਾਨ ਦੇ ਵਿੱਚ ਰਹਿਣਾ ਉਹਨੇ ਪਸੰਦ ਕੀਤਾ ਇਹ ਤਾਂ ਉਸ ਦੀ ਆਪਣੀ ਇੱਛਾ ਤੇ ਸੀ ਇਸ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ ਇਹ ਤਾਂ ਹੁਣ ਜੋ ਵੀ ਅਗਲਾ ਕਦਮ ਹੈ ਪ੍ਰਸ਼ਾਸਨ ਦੇਖ ਕੇ ਕਰ ਸਕਦਾ ਹੈ ਵਾਹਿਗੁਰੂ ਜੀ ਦਾ ਖੰਸਾ ਬਰੇਕ ਜਦੋਂ ਯਾਰ ਕਿ ਅਭੀ ਦੇ ਵਿੱਚ ਪਾਸਪੋਰਟ ਬਣਿਆ ਉਸ ਤੋਂ ਉੱਤੇ ਕਿਸੇ ਦੇ ਇੰਕਤ ਕੇਸ ਹੋਣ ਦੇ ਬਾਅਦ ਦੀ ਨਹੀਂ ਜੀ ਜਿੰਨਾ ਚਿਰ ਉਸਤੇ ਕੇਸ ਹੀ ਕਿ ਉਹਨਾਂ ਚਿਰੋ ਪਾਸਪੋਰਟ ਦੀ ਵੈਰੀਫਿਕੇਸ਼ਨ ਨਹੀਂ ਹੋਈ ਜਦੋਂ ਕੋਰਟ ਵੱਲੋਂ ਉਹਨੂੰ ਕਲੀਅਰੈਂਸ ਦਿੱਤੀ ਗਈ ਫੇਰੀ ਵਜੇ ਪਾਸਪੋਰਟ ਜਿਹੜਾ ਉਹ ਰੈਡੀ ਹੋ ਗਿਆ ਜਿੰਨਾ ਚਿਰ ਉੱਤੇ ਕ੍ਰਾਈਮ ਦੇ ਕੇਸ ਸੀਗੇ ਉਹਦਾ ਪਾਸਪੋਰਟ ਜਿਹੜਾ ਉਹ ਨਹੀਂ ਬਣਿਆ ਇਹ ਕਿਹਾ ਜਾ ਰਿਹਾ ਕਿ ਜਦੋਂ ਇਸ ਸੱਦ ਵਿੱਚ ਭਰੀ ਜਾਂਦਾ ਸੂਤਰਾ ਦੇ ਵੀ ਨੋਟੀਫਿਕੇਸ਼ਨ ਵੀ ਜਾਂਦੇ ਉਹਦੇ ਤੇ ਇੱਕ ਦੋ ਕੇਸ ਜਿਹੜੇ ਪੈਂਡਿੰਗ ਵੀ ਚੱਲਣਦੇ ਉਹਦੇ ਜਿਹੜਾ ਤਸਦੀਕ ਕੀਤਾ ਗਿਆ ਉਹ ਉਦੋਂ ਤੁਹਾਡੇ ਕੋਲ ਆਏ ਸੀਗੇ ਤੇ ਜਾਂ ਦੇਖੋ ਜੀ ਨਹੀਂ ਜਿਸ ਟਾਈਮ ਉਹਨੇ ਵੈਰੀਫਿਕੇਸ਼ਨ ਕਰਵਾਈ ਆ ਉਸ ਟਾਈਮ ਤੋਂ ਉੱਤੇ ਕੋਈ ਕੇਸ ਨਹੀਂ ਸੀਗਾ ਉਸ ਟਾਈਮ ਤੇ ਉਹ ਕੋਰਟ ਦੇ ਵਿੱਚੋਂ ਬਰੀ ਹੋ ਚੁੱਕੀ ਸੀ ਅਗਰ ਕੋਈ ਕੇਸ ਪੈਂਡਿੰਗ ਸੀਗਾ ਇਦੇ ਬਾਰੇ ਸਿਰ ਪ੍ਰਸ਼ਾਸਨ ਨੂੰ ਪਤਾ ਹੁੰਦਾ ਵਾ ਜਾਂ ਸਬੰਧਤ ਥਾਣੇ ਨੂੰ ਪਤਾ ਕਿਉਂਕਿ ਸਾਰਾ ਰਿਕਾਰਡ ਕੰਪਿਊਟਰਾਈਜ਼ਡ ਆ ਹਰ ਚੀਜ਼ ਉਹਨਾਂ ਦੇ ਉੱਤੇ ਮੌਜੂਦਾ ਨੰਬਰ ਨੇ ਨੰਬਰਦਾਰ ਨੇ ਤੁਸੀਂ ਕੀ ਕਹਿਣਾ ਜੀ ਸਰਪਜੀਤ ਕੁਰ ਉੱਥੇ ਪਾਕਿਸਤਾਨ ਦੇ ਵਿੱਚ ਰਹਿ ਗਏ ਆ ਕਿ ਇਸ ਤੇ ਕੀ ਕਹਿਣਾ ਜੀ ਕਿਸ ਦੀ ਗਲਤੀ ਆ ਕਿ ਕਿਹਨਾਂ ਨੂੰ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਸੀ ਇਸ ਤਰ੍ਹਾਂ ਜੀ ਇਨਵੈਸਟੀਗੇਸ਼ਨ ਤਾਂ ਪ੍ਰਸ਼ਾਸਨ ਹੀ ਕਰ ਸਕਦਾ ਜੀ ਹੋਰ ਆਮ ਸਾਡੇ ਵਰਗਾ ਆਮ ਪੰਡਤ ਕਰ ਨਹੀਂ ਸਕਦਾ ਅਸੀਂ ਤਾਂ ਵਤਵਾਦ ਉਹਦੀ ਆਇਡੈਂਟੀਫਿਕੇਸ਼ਨ ਕਰ ਸਕਦੇ ਉਹ ਹੋਰ ਇਸ ਤਰ੍ਹਾਂ ਦਾ ਅਸੀਂ ਕਰ ਨਹੀਂ ਸਕਦੇ ਤਾਂ ਅਸੀਂ ਤਾਂ ਆਇਡੈਂਟੀਫਿਕੇਸ਼ਨ ਕਰਤੀ ਵੀ ਸਰਬਜੀਤ ਕੌਰ ਜਿਹੜੀ ਆ ਵਾਈਫ ਆਫ ਕਰਨੇਲ ਸਿੰਘ ਵਾਸੀ ਪਿੰਡਾਂ ਮਾਨੀਪੁਰ ਆਪਣੀ ਮੈਰਿਜ ਤੋਂ ਲੈ ਕੇ ਅੱਜ ਤੱਕ ਰਹਿ ਰਹੀ ਆ ਤੇ ਹੁਣ ਉਸਦੇ ਮਨ ਦੇ ਵਿੱਚ ਕੀ ਆ ਕੀ ਨਹੀਂ ਇਸ ਬਾਰੇ ਸਾਨੂੰ ਕੁਝ ਨਹੀਂ ਜੀ ਪਤਾ ਇਹਨੇ ਉਹ ਗੁਰੂ ਧਾਮ ਦੇ ਯਾਤਰਾ ਵਾਸਤੇ ਗੁਰਦੁਆਰਾ ਸ਼੍ਰੀ ਨਕਾਲਾ ਸਾਹਿਬ ਵਾਸਤੇ ਗਈ ਸੀ ਉੱਥੇ ਜਾ ਕੇ ਆਪਣੇ ਕਿਸੇ ਵਾਕ ਬਕਾਰ ਜਿਸ ਨੂੰ ਕਿ ਨਾਸਰ ਹਸੈਨ ਦੇ ਨਾਮ ਦੇ ਨਾਲ ਵਿਅਕਤੀ ਨੇ ਜਿੰਨੇ ਗੱਲਬਾਤ ਕਰਕੇ ਉਹਦੇ ਨਾਲ ਨਿਕਾਹ ਕਰਾ ਲਿਆ ਪਾਕਿਸਤਾਨ ਦੇ ਵਿੱਚ ਰਹਿਣਾ ਉਹਨੇ ਪਸੰਦ ਕੀਤਾ ਇਹ ਤਾਂ ਉਸ ਦੀ ਆਪਣੀ ਇੱਛਾ ਤੇ ਸੀ ਇਸ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ ਇਹ ਤਾਂ ਹੁਣ ਜੋ ਵੀ ਅਗਲਾ ਕਦਮ ਆ ਪ੍ਰਸ਼ਾਸਨ ਦੇਖ ਕੇ ਕਰ ਸਕਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ 2024 ਦੇ ਵਿੱਚ ਪਾਸਪੋਰਟ ਬਣਿਆ ਉਸ ਤੇ ਉੱਤੇ ਵੀ ਤੁਸੀਂ ਕੋਈ ਮਤਲਬ ਕੇਸ ਹੋਣ ਦੇ ਬਾਵਜੂਦ ਵੀ ਨਹੀਂ ਜੀ ਜਿੰਨਾ ਚਿਰ ਉਸ ਤੇ ਕੇਸ ਸੀ ਕਿ ਉਹਨਾਂ ਚਿਰ ਉਹ ਪਾਸਪੋਰਟ ਦੀ ਵੈਰੀਫਿਕੇਸ਼ਨ ਨਹੀਂ ਹੋਈ ਜਦੋਂ ਕੋਰਟ ਵੱਲੋਂ ਉਹਨੂੰ ਕਲੀਅਰੈਂਸ ਦਿੱਤੀ ਗਈ ਫੇਰ ਹੀ ਉਹਦੇ ਪਾਸਪੋਰਟ ਜਿਹੜਾ ਉਹ ਰੈਡੀ ਹੋਇਆ ਜਿੰਨਾ ਚਿਰ ਉੱਤੇ ਕ੍ਰਾਈਮ ਦੇ ਕੇਸ ਸੀਗੇ ਉਹਦਾ ਪਾਸਪੋਰਟ ਜਿਹੜਾ ਉਹ ਨਹੀਂ ਬਣਿਆ ਹਾਂ ਕਿ ਕਿਹਾ ਜਾ ਰਿਹਾ ਕਿ ਦੋ ਕਿਸਾਦ ਵਿੱਚ ਬਰੀ ਆ ਤਾਂ ਸੂਤਰਾਂ ਤੇ ਵੀ ਇਨਫੋਰਮੇਸ਼ਨ ਮਿਲੀ ਆ ਕਿ ਉਹਦੇ ਤੇ ਇੱਕ ਦੋ ਕੇਸ ਜਿਹੜੇ ਪੈਂਡਿੰਗ ਵੀ ਚੱਲਣਦੇ ਉਸ ਤੇ ਜਿਹੜਾ ਤਸਦੀਕ ਕੀਤਾ ਕਿ ਉਸ ਟਾਈਮ ਤੁਹਾਡੇ ਕੋਲ ਆਈ ਸੀ ਕਿ ਕੋਈ ਜਾਣੇ ਦੇਖੋ ਜੀ ਨਹੀਂ ਜਿਸ ਟਾਈਮ ਉਹਨੇ ਵੈਰੀਫਿਕੇਸ਼ਨ ਕਰਵਾਈ ਆ ਉਸ ਟਾਈਮ ਤੇ ਉੱਤੇ ਕੋਈ ਕੇਸ ਨਹੀਂ ਸੀਗਾ ਉਸ ਟਾਈਮ ਤੇ ਉਹ ਕੋਰਟ ਦੇ ਵਿੱਚੋਂ ਬਰੀ ਹੋ ਚੁੱਕੀ ਸੀ ਅਗਰ ਕੋਈ ਕੇਸ ਪੈਂਡਿੰਗ ਸੀਗਾ ਇਦੇ ਬਾਰੇ ਸਿਰਫ ਪ੍ਰਸ਼ਾਸਨ ਨੂੰ ਪਤਾ ਹੁੰਦਾ ਵਾ ਜਾਂ ਸਬੰਧਤ ਥਾਣੇ ਨੂੰ ਪਤਾ ਹੁੰਦਾ ਕਿਉਂਕਿ ਸਾਰਾ ਰਿਕਾਰਡ ਕੰਪਿਊਟਰਾਈਜ਼ਡ ਹਰ ਚੀਜ਼ ਉਹਨਾਂ ਦੇ ਕੋਲ ਪਾਸਪੋਰਟ ਬਣਾ ਉਹਦੇ ਵੀ ਤਾਂ ਕੋਈ ਕੀਤੀ ਗਈ ਨਹੀਂ ਸਾਡੇ ਕੋਲੋਂ ਕੁਝ ਨਹੀਂ ਕੀਤਾ ਤੁਹਾਨੂੰ ਪਤਾ ਨਹੀਂ ਨਹੀਂ ਸਾਨੂੰ ਨਹੀਂ ਪਤਾ ਕਿਉਂਕਿ ਬੱਚੇ ਵਿਦੇਸ਼ ਰਹਿੰਦੇ ਮੈਂ ਕਈ ਵਾਰੀ ਵਿਦੇਸ਼ ਚੱਲ ਜਾਣਾ ਤੁਸੀਂ ਵਿਦੇਸ਼ ਤੋਂ ਹਾਂਜੀ ਮੈਂ ਅਮਰੀਕਾ ਬੱਚਾ ਕੋਲ ਚਲੇ ਜਾਣਾ ਤੇ ਜਿਹੜਾ ਹੁਣ ਤਸਦੀਕ ਕੀਤਾ ਗਿਆ ਕਿ ਗੁਰੂਤਾ ਮਾਲੀ ਉਹ ਤੁਹਾਡੇ ਵੱਲੋਂ ਕੀਤਾ ਕਿ ਤੁਸੀਂ ਮੌਜੂਦਾ ਨੰਬਰ ਦਾ ਨਹੀਂ ਮੈਂ ਮੌਜੂਦਾ ਨੰਬਰ ਦਾ ਹਾਂ ਪਰ ਮੈਂ ਉਸਦਾਂ ਬੱਚਿਆਂ ਨੂੰ ਦਿੱਲੀੋਂ ਲੈਣ ਗਿਆ ਪਿਆ ਸੀ ਮੇਰੀ ਗੈਰਹਾਜ਼ਰੀ ਜਿੱ ਮੇ ਤੋਂ ਮਗਰੋਂ ਆਏ ਨੇ ਮੇਰੇ ਫਾਦਰ ਸਾਹਿਬ ਨੇ ਐਕਸ ਨੰਬਰ 10000 ਸਿੰਘ ਉਹਨਾਂ ਕੋਲੋਂ ਤਸਦੀਕ ਕਰਵਾ ਲਿਆ। ਅਜ ਮੌਜੂਦਾ ਨੰਬਰ ਦਾ ਨਹੀਂ ਮੌਜੂਦਾ ਨੰਬਰ ਦਾ ਕੋਲੋਂ ਨਹੀਂ ਤਾਂ ਕਿਹਨੇ ਦਸਤੀ ਕੀਤੀ? ਹੋਰ ਸਰਦਾਰ ਹਕੀਰਤ ਸਿੰਘ ਸਾਡੇ ਐਕਸ ਮੈਂਬਰ ਪੰਚਾਇਤ ਦਾ ਉਹਨਾਂ ਨੇ ਤਸਦੀਕ ਕੀਤਾ। ਇਸ ਤੋਂ ਬਾਅਦ ਆ ਮੈਨੂੰ ਸਰਪੰਚ ਸਾਹਿਬ ਦਾ ਫੋਨ ਆਇਆ ਸੀ ਵੀ ਸ਼ਾਇਦ ਉਹਨਾਂ ਦੇ ਕੋਲੋਂ ਵੀ ਉਹ ਤਸਦੀਕ ਕਰਵਾ ਕੇ ਲੈ ਕੇ। ਠੀਕ ਹੈ। ਤਸਦੀਕ ਕਰਨ ਦਾ ਮਤਲਬ ਕੀ ਹੁੰਦਾ ਦਾ ਸਿਕਾ? ਹਾਂ ਤਸਦੀਕ ਕਰਨ ਦਾ ਮਤਲਬ ਤਾਂ ਸਿਰਫ ਇਹ ਹੈ ਜੀ ਕਿ ਅਸੀਂ ਇਸ ਔਰਤ ਨੂੰ ਜਾਣਦੇ ਹਾਂ। ਹਾਂ ਜੀ ਕਿਉਂਕਿ ਸਾਡੇ ਪਿੰਡ ਦੇ ਕਿਉਂਕਿ ਉਹਦੀ ਵੋਟਰ ਲਿਸਟ ਇੱਥੇ ਆ ਆਧਾਰ ਕਾਰਡ ਇੱਥੇ ਆ ਇਸ ਕਰਕੇ ਅਸੀਂ ਇਸ ਬਣਾ ਦੇ ਉੱਤੇ ਉਹ ਨੂੰ ਜਿਹੜਾ ਉਹਦੇ ਬੱਚੇ ਇੱਥੇ ਆ ਜ਼ਮੀਨ ਇੱਥੇ ਆ ਸਾਰਾ ਪਰਿਵਾਰ ਇੱਥੇ ਆ ਦੋ ਨਵਾਂ ਆ ਦੋ ਪੁੱਤਰੀਆਂ ਆ ਬੱਚੇ ਆ ਦੋ ਇਸ ਕਰਕੇ ਹੀ ਤਾਂ ਸੀਗੀ ਤਾਂ ਫਿਰ ਸਾਡੇ ਗਵਾਹਡ ਘਰ ਆ ਓਕੇ ਹਾਂਜੀ ਸਾਰਾ ਕੁਝ ਵੋਟ ਆਧਾਰ ਕਾਰਡ ਸਭ ਕੁਝ ਹਾਂ ਸਾਰਾ ਕੁਝ ਇੱਥੇ ਆ ਵੋਟ ਕਾਰਡ ਵੀ ਇੱਥੇ ਆ ਆਧਾਰ ਕਾਰਡ ਵੀ ਇੱਥੇ ਆ ਹਰ ਚੀਜ਼ ਜੁम्मेवार ਹੀ ਨਹੀਂ ਚੱਕੀ ਤੁਸੀਂ ਨਹੀਂ ਕੋਈ ਉਹ ਨਹੀਂ ਅਸੀਂ ਤੇ ਕੇਸ ਹੈ ਜਾਂ ਨਹੀਂ ਹੈ ਨਹੀਂ ਜੀ ਅਸੀਂ ਇਸ ਬੰਧਰ ਬਾਰੇ ਨਾਲ ਸਾਨੂੰ ਨੌਲੇਜ ਵੀ ਨਹੀਂ ਹੈਗੀ ਨਾ ਜੇ ਨਹੀਂ ਕੋਈ ਵੀ ਬੰਦਾ ਨਹੀਂ ਨਾ ਕਿਸੇ ਬਾਰੇ ਇਨਫੋਰਮੇਸ਼ਨ ਰੱਖਦਾ ਵੀ ਇਹ ਤੇ ਕੋਰਟ ਕੇਸ ਆ ਜਾਂ ਕਿਸ ਚੀਜ਼ ਠੀਕ ਹੈ ਹਾਂਜੀ ਕੀ ਨਾਮ ਆ ਤੁਹਾਡਾ ਜੀ ਨੇ ਬੋਲੇ ਸਰਬਜੀਤ ਕੋਲ ਪਹੁੰਚੇ ਸੀਗੇ ਹਾਂ ਮੈਂ ਅਗਜਤ ਸਿੰਘ ਆ ਪੈਕਸ ਨੰਬਰ ਲਾ ਰਿਹਾ ਤੇ ਸਰਬਜੀਤ ਕੋਲ ਮੈਂ ਕੋ ਫਾਕ ਬ ਲੈ ਕੇ ਆ ਜੀ ਕਿੰਨੀ ਮੇਰੀ ਗਵਾਹੀ ਬਾ ਦਿਓ ਤੇ ਮੈਂ ਪਾਕਿਸਤਾਨ ਮਿਲਦੇ ਤੇ ਜਾਣਾ ਦਰਸ਼ਨ ਕਰ ਜਥੇ ਦੇ ਨਾਲ ਜਾਣਾ ਠੀਕ ਹੈ ਤਾਂ ਮੈਂ ਫਿਰ ਐਕਸ ਨੰਬਰ ਬਾਦ ਕਰਕੇ ਬਸ ਕਰ ਦਿੱਤੇ ਹਾਂ ਹਾਂ ਤੇ ਇਸ ਤੋਂ ਪਹਿਲਾਂ ਵੀ ਸਰਬਜੀਤ ਗੁਰ ਕਹਿੰਦੇ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਜ਼ਰੀਏ ਗਏ ਸੀ ਕਿ ਤੁਹਾਡੇ ਨਾਲ ਆ ਕਰਤਾਰਪੁਰ ਵੀ ਗਈ ਸੀਗੀ ਪਿਛਲੇ ਸਾਲ ਹਾਂ ਆ ਤੇ ਉੱਥੇ ਕਰਤਾਰਪੁਰ ਜਦੋਂ ਗਏ ਸੀਗੀ ਉੱਥੇ ਕਿਸੇ ਨੂੰ ਮਿਲੀ ਸੀ ਨਹੀਂ ਉੱਥੇ ਕਿਸੇ ਮੈਨੂੰ ਪਹਿਲੇ ਘੰਟੇ ਸਾਰੇ ਉੱਥੇ ਟਾਈਮ ਲੱਗਿਆ ਹਾਂ ਤੁਸੀਂ ਨਾਲ ਹੀ ਸੀਗੇ ਮੈਂ ਨਾਲ ਹੀ ਸੀਗਾ ਤੂੰ ਉੱਥੇ 3 ਘੰਟੇ ਕੋਈ ਬੱਤ ਨਹੀਂ ਮਿਲਿਆ ਤੇ ਮੈਂ ਦਰਬਾਰ ਸਾਹਿਬ ਦੇ ਪਾਠ ਵੀ ਕੀਤਾ ਉੱਥੇ ਕਿੰਨੇ ਘੰਟੇ ਅੱਛਾ ਪਾਠ ਕੀਤਾ ਹਾਂ ਠੀਕ ਆ ਇਹ ਕਦੋਂ ਦੀ ਗੱਲ ਕਰ ਕਿੰਨਾ ਚਿਰ ਪਹਿਲਾਂ ਗਏ ਸੀਗੇ ਉੱਥੇ ਹੈ ਕਿੰਨਾ ਚਿਰ ਪਹਿਲਾਂ ਗਿਆ ਸੀ ਕਿ ਕਰਤਾਰਪੁਰ ਉਹ ਵੀ ਪਿਛਲੇ ਸਾਲ ਗਏਗਾ ਪਿਛਲੇ ਸਾਲ ਉਸ ਟਾਈਮ ਪਾਸਪੋਰਟ ਉਹਦੇ ਕੋਲ ਸੀ ਹੈਗਾ ਸੀ ਪਾਸਪੋਰਟ ਹੈਗਾ ਸੀ ਪਾਸਪੋਰਟ ਉਹਨਾਂ ਲੈ ਲਿਆ ਸਾਬੇਰਾ ਵੀ ਕਹਿਗਾ ਸੀ ਦੋਨਾਂ ਵੀ ਹੈਗਾ ਪਾਸਪੋਰਟ ਕਿੰਨਾ ਨੇ ਲੈ ਲਿਆ ਸੀ ਉਹ ਇੱਥੇ ਜਿਹੜੇ ਆਪਣੇ 84 ਜਿਹੜੇ ਠੀਕ ਹੈ 84 ਜਿਹੜੀ ਆਪਣੀ ਕੋਈ ਹੋ ਗਈ ਹੈ ਜਨਮਤੀ ਜਿਹੜੀ ਆ ਹਾਂ ਉਹ ਨਾਲ ਲੈ ਠੀਕ ਹੈ ਤੇ ਤੁਸੀਂ ਐਸਜੀਪੀਸੀ ਵੱਲੋਂ ਰეკਮੈਂਡ ਕੀਤਾ ਗਿਆ ਕਿ ਮਤਲਬ ਮੌਜੂਦਾ ਨੰਬਰਦਾਰ ਵੱਲੋਂ ਕੀਤਾ ਜਾਂਦਾ ਐਕਸ ਨੰਬਰਦਾਰ ਵੱਲੋਂ ਉਹਨੇ ਫਾਰਮ ਦੇ ਉੱਤੇ ਕੀਤਾ ਗਿਆ ਜਾਂ ਪੰਚਾਇਤ ਵੱਲੋਂ ਕਿੰਨਾ ਕਿੰਨਾ ਵੱਲੋਂ ਰეკਮੈਂਡ ਕੀਤਾ ਗਿਆ ਜਾਂ ਤਸਦੀਕ ਕੀਤਾ ਗਿਆ ਉਹਨੂੰ ਬੈਨੋਂ ਬਾਕੀ ਤਾਂ ਨਹੀਂ ਪਤਾ ਮੈਂ ਮੇਰੇ ਕੋਲ ਉਹਨੇ ਐਕਸ ਨੰਬਰਦਾਰ ਕਰਕੇ ਦਸਤਖਤ ਕਰਾਏ ਮੈਂ ਕਹਿੰਦਾ ਜੀ ਹੋਰ ਕਿਤੇ ਕੋਈ ਬੰਦਾ ਨਹੀਂ ਲੱਭ ਰਿਆ ਤਾਂ ਤੁਸੀਂ ਕਹਦੇ ਹੋ ਮੈਂ ਕਹਾਂ ਚੱਲੂ ਮੈਂ ਕਹਾਂ ਹਾਂ ਤਾਂ ਕੋਈ ਮਾੜੀ ਹਰਕਤ ਉਹਦੀ ਕੋਈ ਹੈ ਦੇਖੀ ਨਹੀਂ ਸੀ ਪਿੰਡ 'ਚ ਅੱਛਾ ਜੀ ਹਾਂ ਕੋਈ ਮਾੜੀ ਹਰਕਤ ਨਹੀਂ ਸੀ ਬਿਲਕੁਲ ਸਹੀ ਸੀ ਜੀ ਹਾਂ ਨਾ ਹੀ ਸਾਨੂੰ ਕਿਸੇ ਕੇਸ ਦਾ ਪਤਾ ਉਹਦੇ ਨਾਲ ਪਿੰਡ 'ਚੋਂ ਕੋਈ ਸ਼ਿਕਾਇਤ ਨਹੀਂ ਹੋਇਆ ਪਿੰਡ ਦੇ ਵਿੱਚ ਸਹੀ ਸਲਾਮ ਹੈ ਕੋਈ ਪ੍ਰੋਬਲਮ ਨਹੀਂ ਨਾ ਕਿਸੇ ਨੂੰ ਪਤਾ ਹੀ ਆ ਵੀ ਉਹਦੇ ਤੇ ਕੇਸ ਆਇਆ ਹੈ ਜਾਂ ਨਹੀਂ ਹੈ ਠੀਕ ਆ ਨਾ ਹੀ ਕਿਸੇ ਨੇ ਜ਼ਮਾਨਤੀ ਦਿੱਤੀ ਉਹਦੀ ਕਦੀ ਕਦੀ ਜ਼ਮਾਨਤ ਦਿੱਤੀ ਹਾਂ ਨਾ ਅਦਾਲਤ ਵਿੱਚ ਜਾ ਕੇ ਕੋਈ ਬਿਆਨ ਹੀ ਕਿਸੇ ਨੇ ਉਹਦੇ ਹੱਕ ਜ ਨਹੀਂ ਦਿੱਤਾ ਕੋਈ ਹੂੰ ਸਾਨੂੰ ਇਹਦੇ ਬਾਰੇ ਪਤਾ ਹੀ ਨਹੀਂ ਵੀ ਇਹ ਸਹੀ ਜਲਾਦੀਆਂ ਜਾਂ ਕਿੱਦਾਂ ਇਹ ਗਲਤ ਆ ਇਹਦੇ ਬਾਰੇ ਸਾਨੂੰ ਨਹੀਂ ਪਤਾ ਤੇ ਉਹਦੇ ਪਤੀ ਨੂੰ ਕਿੰਨੇ ਕ ਸਾਲ ਹੋ ਗਏ ਗਏ ਨੋ ਉਹ ਤੇ 30 40 ਸਾਲ ਫਿਰ ਲੱਗੇ ਅੱਛਾ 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 ਆ ਬੱਚੇ ਛੋਟੇ ਸੀ ਉਹਦੇ ਜਦੋਂ ਚਲਾਗੇ ਤੇ ਹੁਣ ਉਹਦੇ ਮਗਰ ਕੌਣ ਆ ਪਰਿਵਾਰ ਦੇ ਵਿੱਚ ਉਹਦੇ ਮੁੰਡੇ ਆ ਦੋ ਉਹਦੇ ਉਹਦੇ ਜੜਾਨੀਆਂ ਪੁੱਤਰੇ ਪੋਤਰੀਆਂ ਆ ਉਹਨਾਂ ਦੀ ਉਹਦੀਆਂ ਹਾਂ ਕਾਂ ਦੇ ਕੋਠੀ ਪਾਈ ਭਈਆ ਹੂੰ ਪ੍ਰੈਕਪਰ ਪ੍ਰਾਪਤੀ ਜ਼ਮੀਨ ਪਟਾ ਸਭ ਕੁਝ ਉਹਦੇ ਕੋਲ ਆ ਹੂੰ ਠੀਕ ਹੁਣ ਉਹ ਵਾਪਸ ਨਹੀਂ ਆਈ ਕੀ ਤੁਹਾਨੂੰ ਤਸਦੀਕ ਕਰ ਲਈ ਜਾਂ ਪੁਲਿਸ ਇਨਵੈਸਟੀਗੇ ਕੋਈ ਗੱਲ ਇਨਫਾਰਮੇਸ਼ਨ ਲੈਣ ਪਹੰਚੀ ਤੁਹਾਡੇ ਕੋਲ ਨਹੀਂ ਜੀ ਮੇਰੇ ਕੋ ਆਏ ਮੈਂ ਉਹਨਾਂ ਨੂੰ ਦੱਸਿਆ ਜੀ ਵੀ ਮੈਂ ਦਸਖਤ ਕੀਤੇ ਆ ਪਰ ਅਸੀਂ ਤਾਂ ਉਹਨੂੰ ਚੰਗੇ ਪਾਸੇ ਪਹੁੰਚ ਰਿਹਾ ਬਿਕਰ ਫੁਆਪੇ ਚਾਲ ਕੇ ਦਰਸ਼ਨ ਕਰਕੇ ਆਵੇ ਤੇ ਚੰਗੇ ਪਾਸੇ ਤੋਰਿਆ ਤਾਂ ਅਸੀਂ ਰੋਕ ਨਹੀਂ ਮਾਰੀ ਹਾਂ ਕੀ ਨਾਮਾ ਦਾ ਜੀ ਬਲਬੀਰ ਸਿੰਘ ਜੀ ਹਾਂ ਤੁਹਾਡੇ ਪਿੰਡੋਂ ਸਰਬਜੀਤ कौर ਪਾਕਿਸਤਾਨ ਦੇ ਵਿੱਚ ਉਸਨੇ ਨਿਕਾਹ ਕਰਾ ਲਿਆ ਉਹ ਉੱਥੇ ਰਹਿ ਗਈ ਹੈ ਕੀ ਕਹਿਣਾ ਉਸਤੇ ਉੱਥੇ ਜੀ ਹੁਣ ਇੱਥੋਂ ਤੋਂ ਚਲੋ ਦਰਸ਼ਨ ਕਰਨ ਗਈ ਉੱਥੇ ਦਾ ਪਤਾ ਨਹੀਂ ਹੁਣ ਵੀ ਉਹ ਉਹਦਾ ਕਿਹੜਾ ਹਸਾਬ ਕਿਤਾਬ ਨਾ ਉਹਨੇ ਉੱਥੇ ਸੋਚ ਲਿਆ ਵੀ ਮੈਂ ਐਸ ਪਾਸੇ ਨੂੰ ਚਲੇ ਜਾਣਾ ਤੇ ਬਾਕੀ ਹੁਣ ਉੱਥੇ ਨਿਕਾਹ ਹੋ ਗਿਆ ਵਾ ਹੁਣ ਇਹ ਹੁਣ ਸਰਕਾਰ ਦੀ ਜ਼ਿੰਮੇਵਾਰੀ ਆ ਵੀ ਇੱਧਰ ਭੇਜਣਾ ਜਾਂ ਉੱਥੇ ਰਹਿਣ ਦੇਣਾ ਜਾਂ ਕੀ ਕਰਨਾ ਕੀ ਨਹੀਂ ਕਰਨਾ ਇਤੋਂ ਦਾ ਦਰਸ਼ਨ ਕਰਨੀ ਗਈ ਸੀ ਇੱਥੇ ਦਰਸ਼ਨ ਕਰਨ ਗਏ ਕਿਵੇਂ ਲੱਗਦਾ ਜਿਵੇਂ ਕ੍ਰਿਮੀਨਲ ਰਿਕਾਰਡ ਸੀਗਾ ਤੇ ਉਸ ਨੂੰ ਜਿਹੜਾ ਹੈ ਪ੍ਰਸ਼ਾਸਨ ਜਾਂ ਪੁਲਿਸ ਵੱਲੋਂ ਜਿਹੜਾ ਤਸਦੀਕ ਨਹੀਂ ਕੀਤਾ ਕਿ ਇਨਵੈਸਟੀਗੇਸ਼ਨ ਨਹੀਂ ਹੋਈ ਜਾਂਚ ਦਾ ਵਿਸ਼ਾ ਤੁਸੀਂ ਸਮਝਦੇ ਜਾਨੀ ਹਾਂ ਜਾਂਚ ਦਾ ਵਿਸ਼ਾ ਤਾਂ ਹੈਗਾ ਹੀ ਆ ਜੀ ਬਿਲਕੁਲ ਜਾਂਚ ਦਾ ਵਿਸ਼ਾ ਇਹਦੇ ਵਿੱਚ ਕੋਈ ਸ਼ੱਕ ਨਹੀਂ ਹਮ ਹੁਣ ਸਰੂਮ ਨਹੀਂ ਕਮੇਟੀ ਕੋਲ ਜਦੋਂ ਪੰਡੋਂ ਕੋਈ ਚੱਲ ਇਹਨਾ ਕਰ ਦਤੇ ਵੀ ਚੱਲ ਗੁਰੂ ਘਰਾਂ ਦੇ ਦਰਸ਼ਨ ਕਰਨ ਜਾਣਾ ਵਾ ਜਾਂ ਉਹਨੇ ਸਰਪੰਚ ਨੇ ਕਰ ਦਤੇ ਉਹਨਾਂ ਦਾ ਵੀਜ਼ਾ ਦੇਣਾ ਹੀ ਕਿਉਂਕਿ ਉਹਨਾਂ ਦਾ ਵੀਜ਼ਾ ਦੇਣਾ ਹੀ ਹੁੰਦਾ ਵਾ ਕਿੰਨਾ ਕਿੰਨਾ ਕੋਲ ਇੱਥੇ ਤੁਹਾਡੇ ਪੈਨ ਦੇ ਵਿੱਚ ਤਸਦੀਕ ਕਰਵਾਇਆ ਗਿਆ ਪਾਸ ਇਹਨਾਂ ਮੇਰੇ ਖਿਆਲ ਦਾ ਤਿੰਨਾਂ ਬੰਦਿਆਂ ਕੋਲ ਕਰਾਇਆ ਗਿਆ ਜੀ ਅੱਛਾ ਕੌਣ ਕੌਣ ਸੀ ਇੱਕ ਹਰਕੀਰਤ ਸਿੰਘ ਉਹ ਸਾਫਕਾ ਮੈਂਬਰ ਤੇ ਕੇ ਨੰਬਰਦਾਰ ਰਖਾਇਆ ਹਾਂ ਜੀ ਇਹ ਸਾਫਕਾ ਨੰਬਰਦਾਰ ਹਾਂ ਤਾਂ ਮੈਂ ਮੇਰੇ ਖਿਆਲ ਜੱਗੀ ਦਾ ਮੌਜੂਦਾ ਸਰਪੰਚ ਜੇ ਉਹਨੇ ਕੀਤੇ ਹੋਣਗੇ ਤਾਂ ਜੀ ਉਹਨੇ ਕੀਤੇ ਹਾਂ ਠੀਕ ਹੈ ਉਹਦੇ ਬਾਰੇ ਆਪਾਂ ਨੂੰ ਨਹੀਂ ਪਤਾ ਵੀ ਉਹਨੇ ਕਦੋਂ ਕੀਤੇ ਜਾਂ ਕਦੋਂ ਕਰਾਏ ਇੰਨਾ ਤੋਂ ਹੁਣ ਤੈਨੂੰ ਦੱਸ ਹੀ ਦਿੱਤਾ ਉਹ ਇੱਥੇ ਨਹੀਂ ਹੁਣ ਗਿਆ ਆ ਆਪਣੇ ਮਾਮਿਆਂ ਦੇ ਉਹਦੇ ਡੈਡੀ ਦੇ ਮਾਮੇ ਇਧਰ ਸੱਤ ਸਾਲ ਠੀਕ ਆ ਤੇ ਉਥੇ